ਸੋ ਉੱਨੀ ਸੌ ਚੁਰਾਸੀ ਵੇਲੇ ਦਾ ਇਹ ਹਰਿਮੰਦਰ ਸਾਹਿਬ ਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਆਪਣੀ ਸਿੱਖ ਫੌਜਾਂ ਨੇ ਜਿਹੜਾ ਸੀਗਾ ਮੋਰਚਾ ਲਗਾਇਆ ਸੀਗਾ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਉਹ ਸਪੀਚ ਵੀ ਤੁਸੀਂ ਸੁਣੋ। ਸੋ ਇਸ ਵੀਡੀਓ ਤੋਂ ਕੁਝ ਟਾਈਮ ਬਾਅਦ ਹੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋ ਗਿਆ ਸੀਗਾ। ਸੋ ਪਹਿਲਾਂ ਦਾ ਤੁਸੀਂ ਵੇਖੋ ਕਿ ਕਿਵੇਂ ਦਾ ਨਜ਼ਾਰਾ ਸੀਗਾ ਸ਼੍ਰੀ ਹਰਿਮੰਦਰ ਸਾਹਿਬ ਦਾ।
ਤੇ ਬਾਕੀ ਤੇਰੇ ਵਰਗੇ ਜਿਹੜਾ ਸ਼ਰਾਰਤੀ ਅਨਸਰ ਹੈ, ਇਹਨਾਂ ਨੂੰ ਸੋਧਣ ਤੇ ਸੁਧਾਰਨ ਦਾ ਵੀ ਮੈਂ ਪੱਕਾ ਹਾਮੀ ਹਾਂ। ਇਹ ਖਬਰ ਦਿੱਤੀ, ਛਪਾਈ ਨਹੀਂ ਕਿਸੇ ਅਖਬਾਰ ਨੇ। ਕਿਉਂ ਭਾਊ? ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਅਸੀਂ ਇਹ ਗੱਲ ਨੂੰ ਮੰਨਦੇ ਨਹੀਂ, ਜਿਹੜੇ ਅਖਬਾਰਾਂ ਦੇ ਵਿੱਚ ਦੇ ਦਿੰਦੇ ਆ, ਮੈਂ ਤੁਹਾਨੂੰ ਦੱਸਦਾ ਤੁਸੀਂ ਮੰਨਦੇ ਕਿਵੇਂ ਆ। ਜਿਹੜੇ ਲੋਕ ਗਾਲਾਂ ਕੱਢਦੇ ਆ ਤੇ ਇਹੋ ਜਿਹੀਆਂ ਗੱਲਾਂ ਕਰਦੇ ਆ, ਉਹ ਲੋਕ ਜਦੋਂ ਜੱਥਾ ਲੈ ਕੇ ਆਉਂਦੇ ਆ ਤੇ ਉਦੋਂ ਤੁਸੀਂ ਵੀ ਨਾਲ ਤੁਰ ਪੈਂਦੇ ਆ।
ਹੁਣੇ ਮੰਗਾਈਏ ਮੋਟਰਸਾਈਕਲ ਵਾਲਿਆਂ ਨੇ ਨਾਲ ਬਿਠਾਈਏ।